ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਧ ਸੰਗਤ ਜੀ ਪਹੁੰਚੇ ਬੁੱਲਣ ਸ਼ਾਹ, ਬਾਬਾ ਬੁੱਲਣ ਸ਼ਾਹ ਜੀ ਕੀਰਤਪੁਰ ਦੇ ਸਾਹਮਣੇ ਜੋ ਹੈ ਉੱਪਰ ਪਹਾੜੀ ਤੇ ਬਾਬਾ ਬੁੱਲਣ ਸ਼ਾਹ ਜੀ, ਬੁੱਲਣ ਸ਼ਾਹ ਜੀ, ਆਪਾਂ ਉਹਨਾਂ ਦੀ ਜਗ੍ਹਾ ਤੇ ਪਹੁੰਚੇ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਬਾਬਾ ਬੁੱਲਣ ਸ਼ਾਹ ਜੀ ਦੀ ਸਮਾਧ ਹੈ। ਇਹ ਬਾਬਾ ਬੁੱਲਣ ਸ਼ਾਹ ਜੀ ਦੀ ਸਮਾਧ ਹੈ। ਇਹ ਬਾਬਾ ਬੁੱਲਣ ਸ਼ਾਹ ਜੀ ਦੀ ਸਮਾਧ ਹੈ, ਆਪ ਦਰਸ਼ਨ ਕਰੋ ਜੀ। ਇਹ ਬਾਬਾ ਬੁੱਢਣ ਸ਼ਾਹ ਜੀ ਦੀ ਸਮਾਧ ਹੈ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ। ਇਹ ਬਾਬਾ ਬੁੱਢਣ ਸ਼ਾਹ ਜੀ ਦੀ ਸਮਾਧ ਹੈ। ਇਹ ਬਾਬਾ ਜੀ ਨੇ ਬੱਕਰੀਆਂ ਚਾਰੀਆਂ, ਬਾਬਾ ਜੀ ਦੇ ਸ਼ੇਰ ਨੇ ਔਰ ਕੁੱਤੇ ਨੇ ਬੱਕਰੀਆਂ ਚਾਰੀਆਂ। ਆਪ ਦੇਖ ਸਕਦੇ ਹੋ, ਆਪ ਦੇਖ ਸਕਦੇ ਹੋ। ਇਹ ਬੱਕਰੀਆਂ ਜੋ ਹੈ, ਇਹ ਜੋ ਬੱਕਰੀਆਂ ਹਨ, ਇਹ 775 ਸਾਲ ਲਵੇਰੀਆਂ ਰਹੀਆਂ, 775 ਸਾਲ ਦੁੱਧ ਦਿੰਦੀਆਂ ਰਹੀਆਂ। ਇਹ ਇੱਥੋਂ ਦਾ ਇਤਿਹਾਸ ਹੈ, ਬਾਬਾ ਜੀ ਦੱਸਦੇ ਹਨ ਇੱਥੋਂ ਦਾ ਇਤਿਹਾਸ ਕਿ 775 ਸਾਲ ਤੱਕ ਦੁੱਧ ਦਿੰਦੀਆਂ ਰਹੀਆਂ। ਤੇ ਬਾਬਾ ਜੀ ਜਦੋਂ ਗੁਰੂ ਨਾਨਕ ਜੀ ਇੱਥੇ ਆਏ ਤਾਂ ਉਹਨਾਂ ਨੂੰ ਦੁੱਧ ਪੀਣ ਵਾਸਤੇ ਬਾਬਾ ਬੁੱਢਣ ਸ਼ਾਹ ਜੀ ਨੇ ਦਿੱਤਾ। ਤਾਂ ਬਾਬਾ ਨਾਨਕ ਜੀ ਕਹਿਣ ਲੱਗੇ, ਇਹ ਦੁੱਧ ਅਸੀਂ ਹੁਣ ਨਹੀਂ ਪੀਣਾ, ਇਹ ਦੁੱਧ ਅਸੀਂ ਪੀਵਾਂਗੇ ਛੇਵੇਂ ਜਾਮੇ ਵਿੱਚ ਆ ਕੇ। ਤਾਂ ਕਿ ਉਸ ਟਾਈਮ 'ਤੇ ਫਿਰ ਜਦੋਂ ਛੇਵੇਂ ਪਾਤਸ਼ਾਹ ਜੀ ਇੱਥੇ ਪਹੁੰਚੇ ਤਾਂ ਉਹਨਾਂ ਨੇ ਗੁਰੂ ਨਾਨਕ ਜੀ ਦਾ ਰੂਪ ਧਾਰ ਕੇ ਤੇ ਫਿਰ ਦੁੱਧ ਮੰਗਿਆ ਤੇ ਬਾਬਾ ਬੁੱਢਣ ਸ਼ਾਹ ਜੀ ਨੇ ਫਿਰ ਦੁੱਧ ਛਕਾਇਆ। 121 ਸਾਲ ਦੁੱਧ ਧੂਣੇ ਵਿੱਚ ਪਿਆ ਰਿਹਾ। 121 ਸਾਲ ਦੁੱਧ ਧੂਣੇ ਦੇ ਵਿੱਚ ਹੀ ਰਿਹਾ। ਤੇ ਫਿਰ ਉਹਨਾਂ ਨੂੰ ਬਾਬਾ ਜੀ ਨੇ, ਬਾਬਾ ਬੁੱਢਣ ਸ਼ਾਹ ਜੀ ਨੇ ਫਿਰ ਹਰਗੋਬਿੰਦ ਸਾਹਿਬ ਜੀ ਨੂੰ ਫਿਰ ਛੇਵੇਂ ਜਾਮੇ ਵਿੱਚ ਦੁੱਧ ਛਕਾਇਆ ਸੀਗਾ। ਆਪ ਦਰਸ਼ਨ ਕਰੋ ਜੀ। ਇਹ ਧੂਣਾ ਸਾਹਿਬ ਹੈ, ਇਹ ਧੂਣਾ ਸਾਹਿਬ ਹੈ। ਆਪ ਦਰਸ਼ਨ ਕਰੋ ਧੂਣਾ ਸਾਹਿਬ ਜੀ ਦੇ। ਇਹ ਧੂਣਾ ਸਾਹਿਬ ਹੈ।
ਇਹ ਧੂਣਾ ਸਾਹਿਬ ਹੈ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਧੂਣਾ ਸਾਹਿਬ ਜੀ ਦੇ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ।
ਬੈਠ ਜਾਓ ਮੇਰਾ ਵੀਰ, ਸਾਰੀ ਸੰਗਤ 2 ਮਿੰਟ ਵਾਸਤੇ ਬਹਿ ਜਾਓ।
ਆਪ ਦਰਸ਼ਨ ਕਰ ਸਕਦੇ ਹੋ ਇਹਨਾਂ ਤਿੰਨਾਂ ਬੱਕਰੀਆਂ ਦੇ। ਇਹ ਤਿੰਨੇ ਬੱਕਰੀਆਂ ਹਨ ਜੋ ਕਿ ਬਾਬਾ ਜੀ ਨੂੰ 775 ਸਾਲ ਤੱਕ ਦੁੱਧ ਦਿੰਦੀਆਂ ਰਹੀਆਂ।
ਦਰਸ਼ਨ ਕਰਕੇ ਪ੍ਰਸ਼ਾਦ ਲੈ ਕੇ 2 ਮਿੰਟ ਬੈਠੋ ਤੇ ਬਹਿ ਕੇ ਬਾਬਾ ਜੀ ਦਾ ਇਤਿਹਾਸ ਸੁਣੋ ਜੀ ਸਾਰੀ ਸੰਗਤ।
ਇਹ ਉਹ ਬੱਕਰੀਆਂ ਹਨ। ਆਪ ਦੇਖੋ ਜੀ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਜੀ,
ਅੱਗੇ ਅੱਗੇ ਆ ਜਾਓ ਭਾਈ, ਬਹਿ ਜਾਓ।
ਆਪ ਦਰਸ਼ਨ ਕਰੋ,
2 ਮਿੰਟ ਬਹਿ ਜਾਓ, ਅੱਗੇ ਅੱਗੇ ਆ ਜਾਓ ਭਾਈ।
ਆਪ ਦਰਸ਼ਨ ਕਰੋ।
ਗੁਰੂ ਨੂੰ ਪਿਆਰੀ ਸਾਧ ਸੰਗਤ ਜੀ, ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਦੀ ਹੈ। ਬਾਬਾ ਜੀ ਛੋਟੀ ਉਮਰ ਚ ਆਏ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ ਉਸ ਜਗ੍ਹਾ ਤੇ ਬੈਠ ਕੇ ਇਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।